ਆ ਤਸਵੀਰਾਂ ਦੱਸਦਾ ਹੀ ਹੈ ਕਿ ਦੁਨੀਆ ਦਾ ਮਸ਼ਹੂਰ ਪਿੰਡ ਬੱਬੇ ਵਾਲੀ, ਇੱਥੋਂ ਦਾ ਇੱਕ ਨੌਜਵਾਨ, ਲਗਭਗ ਉਮਰ ਇੱਕੀ ਸਾਲ, ਨਹਿਰ ਦੇ ਵਿੱਚ ਛਲਾਂਗ ਲਗਾ ਦਿੱਤੀ, ਜੋ ਅੱਜ ਚੌਥਾ ਦਿਨ ਚੱਲ ਰਿਹਾ। ਅੱਜ ਤੱਕ ਮੁੰਡੇ ਦਾ ਪਤਾ ਨਹੀਂ ਲੱਗ ਸਕਿਆ ਕਿ ਕਿੱਥੇ ਹੋਵੇਗਾ ਉਹ, ਇਸ ਪੁਲ ਦੇ ਹੇਠਾਂ ਅਟਕਿਆ ਹੋਵੇਗਾ ਜਾਂ ਅੱਗੇ ਚਲਾ ਗਿਆ ਹੋਵੇਗਾ। ਔਰ ਦੱਸ ਦਈਏ ਕਿ ਗੋਤਾਖੋਰਾਂ ਦੀਆਂ ਟੀਮਾਂ, ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਅੱਗੇ ਆਇਆ ਜਾਵੇ, ਕਿ ਗੋਤਾਖੋਰਾਂ ਦੀਆਂ ਟੀਮਾਂ ਦੱਸਦੇ ਆ ਕਿ ਲੁਧਿਆਣੇ ਤੋਂ ਪਹੁੰਚੀਆਂ ਨੇ। ਔਰ ਆਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਇਹ ਲੁਧਿਆਣੇ ਤੋਂ ਪਹੁੰਚ ਕੇ ਗੋਤਾਖੋਰ ਇੱਥੇ ਮੁੰਡੇ ਦੀ ਭਾਲ ਕਰ ਰਹੇ ਨੇ ਕਿ ਕੀ ਹਾਲਾਤ ਨੇ ਮੁੰਡੇ ਦੇ, ਉਹ ਇਸ ਵੇਲੇ ਕਿਵੇਂ ਜੇ ਹਾਲਾਤਾਂ ਵਿੱਚ ਹੋਵੇਗਾ। ਦੱਸਦੇ ਆ ਕਿ ਇਹ ਪੁਲ ਦੇ ਹੇਠਾਂ ਸਰੀਏ ਵਗੈਰਾ ਨੇ, ਕਿਉਂਕਿ ਪੁਲ ਜਦੋਂ ਤੋਂ ਲੈ ਕੇ ਨਵਾਂ ਬਣਿਆ ਤਾਂ ਇਸ ਦੇ ਥੱਲੇ ਬਹੁਤ ਸਾਰਾ ਮਟੀਰੀਅਲ ਜਿਹੜਾ ਹੈ ਉਹ ਫਸਿਆ ਹੋਇਆ, ਤਾਂ ਜਿਸ ਕਰਕੇ ਨਹਿਰ ਦੇ ਵਿੱਚ ਪਾਣੀ ਵੀ ਜ਼ਿਆਦਾ ਹੈ। ਹੁਣ ਤੁਹਾਨੂੰ ਦੱਸ ਦਈਏ ਕਿ ਨਹਿਰ ਕਿਹੜੀ ਹੈ। ਇਹ ਅੱਪਰ ਭਰੀ ਦੁਆਬ ਨਹਿਰ ਹੈ ਔਰ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਬੱਬੇਹਾਲੀ ਦਾ ਇਹ ਨਵਾਂ ਪੁਲ ਹੈ। ਔਰ ਆ ਤੁਸੀਂ ਵੇਖ ਸਕਦੇ ਹੋ ਕਿ ਗੋਤਾਖੋਰਾਂ ਦੀਆਂ ਟੀਮਾਂ ਅਕਸਰ ਪਹਿਲਾਂ ਵੀ ਇੱਥੇ ਕੋਈ ਹਾਦਸਾ ਵਾਪਰਦਾ ਤਾਂ ਪਹੁੰਚਦੀਆਂ ਨੇ। ਅੱਜ ਉਵੇਂ ਹੀ ਟੀਮਾਂ ਫੇਰ ਇੱਥੇ ਪਹੁੰਚੀਆਂ ਨੇ ਔਰ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ। ਔਰ ਫੇਰ ਦੱਸ ਦਈਏ ਕਿ ਜੋ ਨੌਜਵਾਨ ਹੈ, ਜੋ ਨੌਜਵਾਨ ਨੇ ਇਸ ਦੇ ਵਿੱਚ ਛਲਾਂਗ ਲਗਾਈ ਆ, ਉਹ ਨੌਜਵਾਨ ਇੱਕੀ ਸਾਲ ਦੀ ਦੱਸਦੇ ਆ ਕਿ ਉਮਰ ਸੀ ਔਰ ਤਿੰਨ ਭੈਣਾਂ ਦਾ ਇਕਲੌਤਾ ਭਰਾ ਸੀ। ਔਰ ਕਾਰਨ ਕੀ ਬਣਿਆ, ਉਹਦੇ ਬਾਰੇ ਵੀ ਗੱਲਬਾਤ ਕਰਾਂਗੇ। ਔਰ ਸਰਦਾਰ ਜੀ ਖੜੇ ਨੇ, ਪਿੰਡ ਦੇ ਨੇ। ਹਾਂਜੀ ਸਰਦਾਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਸਰਦਾਰ ਜੀ, ਤਿੰਨ ਦਿਨ ਹੋ ਗਏ ਨੌਜਵਾਨ ਨੂੰ ਵਿੱਚ ਡਿੱਗਿਆ, ਨਹੀਂ ਪਤਾ ਲੱਗਿਆ?
ਨਹੀਂ ਪਤਾ ਲੱਗਾ ਜੀ।
ਇਹ ਕਾਰਨ ਕੀ ਬਣ ਗਿਆ, ਘਟਨਾ ਕਿਵੇਂ ਅੰਜਾਮ ਦਿੱਤਾ?
ਕਾਰਨ ਜੀ ਵੇਖੋ, ਉੱਥੇ ਕੰਮ ਕਰਦੇ ਸੀ ਅੱਡੇ ਤੇ ਬਾਬੇ ਵਾਲੀ ਆਪਣੀ ਦੁਕਾਨ ਤੇ।
ਜਿਵੇਂ ਵੀਡੀਓ ਵਾਇਰਲ ਹੋਈ ਹੈ ਕਿ ਉਸਨੇ ਲਾਈਵ ਹੋ ਕੇ ਕਿਹਾ ਕਿ ਮੈਨੂੰ ਗਾਲਾਂ ਕੱਢੀਆਂ ਤੇ ਮੈਂ ਉਹ ਸ਼ਬਦ ਸੁਣਾ ਨਹੀਂ ਸਕਦਾ, ਜਿਹੜੀਆਂ ਗੰਦੀਆਂ ਗਾਲਾਂ ਮੈਨੂੰ ਕੱਢ ਦਿੱਤੀਆਂ, ਤੇ ਉਹ ਮੁੰਡੇ ਨੇ ਬਸ ਇਸ ਚੀਜ਼ ਨੂੰ ਲੈ ਕੇ ਦਿਮਾਗ ਤੇ ਬਿਠਾ ਲਈ।
ਹਾਂਜੀ, ਹਾਂਜੀ। ਹਾਂ। ਆ ਬਹੁਤ ਗਲਤ ਬੋਲਿਆ। ਹਾਂਜੀ ਹਾਂਜੀ। ਹਾਂ ਬਿਲਕੁਲ ਜੀ, ਉਹਨੇ ਇਹੋ ਦਿਲ ਤੇ ਬਹਿ ਗਈ ਉਹਦੇ ਤੇ ਉਹ ਦੱਸ ਹੀ ਨਹੀਂ ਸਕਿਆ ਘਰਦਿਆਂ ਨੂੰ ਵੀ ਇੰਨੀ ਜ਼ਿਆਦਾ ਜ਼ਬਰਦਸਤ ਉਹਨੂੰ ਗਾਲਾਂ ਕੱਢੀਆਂ। ਤੇ
ਤੇ ਇਹ ਜਦੋਂ ਵਾਪਸ ਇੱਥੇ ਪਹੁੰਚੇ ਆ, ਲੋਕ ਪਿੰਡ ਦੇ ਆਏ ਆ ਔਰ ਤੁਹਾਡੇ ਇੱਥੋਂ ਨੌਜਵਾਨ ਮੁੰਡੇ ਪਹੁੰਚੇ ਆ, ਤਾਂ ਫਿਰ ਇਹ ਇੱਥੇ ਉਸ ਵੇਲੇ ਘੜੀ ਦੇ ਵਿੱਚ ਨਹੀਂ ਪਤਾ ਲੱਗਿਆ, ਰਾਤ ਦਾ ਸਮਾਂ ਸੀ।
ਹਾਂਜੀ। ਹਾਂ, ਰਾਤ ਦਾ ਸਮਾਂ ਸੀ ਜੀ। ਹਾਂਜੀ।
ਤੇ ਇਹ ਕਿ ਦੱਸਦੇ ਕਿ ਤਿੰਨ ਭੈਣਾਂ ਦਾ ਇਕਲੌਤਾ ਭਰਾ ਸੀ।
ਹਾਂਜੀ ਹਾਂਜੀ।
ਤਾਂ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇੱਕ ਵਾਰ ਤਸਵੀਰਾਂ ਗੋਤਾਖੋਰਾਂ ਦੀਆਂ ਵਿਖਾਈਆਂ ਜਾਣ ਥੋੜਾ ਗਾਂਹ ਹੋ ਕੇ। ਆ ਗੋਤਾਖੋਰ ਵੇਖ ਸਕਦੇ ਹੋ ਤੁਸੀਂ ਕਿ ਕਿਵੇਂ ਵਿੱਚ ਨਹਿਰ ਦੇ ਭਾਲ ਕੀਤੀ ਜਾ ਰਹੀ ਹੈ ਔਰ ਡੁਬਕੀਆਂ ਲਗਾਈਆਂ ਜਾ ਰਹੀਆਂ, ਕਿਉਂਕਿ ਪਿੱਛੋਂ ਪਹਾੜਾਂ ਤੋਂ ਹੁੰਦੀਆਂ ਬਾਰਿਸ਼ਾਂ ਤਾਂ ਫਿਰ ਬਹੁਤ ਸਾਰੇ ਮਟੀਰੀਅਲ ਇੱਥੇ ਰੁੜ ਕੇ ਆਉਂਦੇ ਆ ਔਰ ਦੋਨਾਂ ਤਰਫ ਦੀ ਜਦੋਂ ਪਾਣੀ ਦੇ ਵਹਾਵ ਜ਼ਿਆਦਾ ਹੋਣ ਕਰਕੇ ਕਈ ਵਾਰ ਤਾਂ ਸਰੀਰ ਜਿਹੜੇ ਆ ਅੱਗੇ ਚਲੇ ਜਾਂਦੇ ਆ ਰੁੜ ਕੇ ਅਗਲੇ ਪੁਲਾਂ ਤੇ, ਕਈ ਵਾਰ ਧਾਰੀਵਾਲ ਤੱਕ ਪਹੁੰਚ ਜਾਂਦੇ ਆ। ਔਰ ਜ਼ਿਆਦਾਤਰ ਜਦੋਂ ਤੋਂ ਲੈ ਕੇ ਨਵਾਂ ਪੁਲ ਬਣਿਆ ਤਾਂ ਬਹੁਤ ਸਾਰੇ ਸਰੀਰ ਇੱਥੇ ਦੱਸਦੇ ਆ ਕਿ ਇੱਥੇ ਅਟਕੇ ਨੇ। ਤਾਂ ਇੱਥੇ ਸਰਦਾਰ ਜੀ ਹੋਰ ਵੀ ਖੜੇ ਨੇ, ਗੱਲ ਇਹਨਾਂ ਨਾਲ ਵੀ ਕਰਦੇ ਆ।
ਹਾਂਜੀ ਸਰਦਾਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਮਹਾਰਾਜ।
ਇਹ ਸਰਦਾਰ ਜੀ, ਕਿਵੇਂ ਵੇਖਦੇ ਹੋ ਨੌਜਵਾਨ ਦੀ ਡੈੱਡ ਬੋਡੀ, ਜਾਂ ਜੇ ਪੱਕਾ ਕੰਫਰਮ ਹੈ ਕਿ ਇਹਦੇ ਵਿੱਚ ਉਸ ਵੇਲੇ ਛਲਾਂਗ ਲਗਾ ਦਿੱਤੀ ਸੀ?
ਮੈਨੂੰ ਇਹਦੇ ਬਾਰੇ ਪਤਾ
ਨਹੀਂ, ਜਦੋਂ ਨੌਜਵਾਨਾਂ ਨੇ ਇੱਕ ਵੀਡੀਓ ਵਾਇਰਲ ਹੁੰਦੀ ਵੇਖੀ, ਤੁਸੀਂ ਵੀ ਵੇਖੀ, ਤੇ ਉਹਦੇ ਉੱਤੋਂ ਇਹੀ ਲੱਗਦਾ ਹੈ ਕਿ ਛਲਾਂਗ ਲਗਾ ਗਿਆ ਉਹ।
ਹਾਂਜੀ ਹਾਂਜੀ ਵੇਖੀ। ਇਹ ਇੱਥੇ ਮੈਂ ਦੇ ਸਕੂਟਰੀ ਜਦੋਂ ਉਹਨੇ ਲਾਈ ਆ ਨਾ, ਇਹ ਸ਼ੱਕੋ ਸ਼ੱਕੀ ਆ ਵੀ ਜੇ ਸਕੂਟਰੀ ਰਾਤ ਦੇ ਨੌ ਸਾਢੇ ਨੌ ਦਸ ਵਜੇ ਲੱਗੀ ਆ ਤੇ ਫਿਰ ਉਹ ਇੱਥੇ ਤੇ ਦਿਨੇ ਆਂਦੇ ਡਰ ਲੱਗਦਾ ਵਾ ਤੇ ਰਾਤ
ਜੀ, ਤੇ ਉਹਦਾ ਮੋਬਾਈਲ ਜਿਹੜਾ ਉਹ ਵੀ ਨਾਲ ਸੀ ਜਾਂ ਉਹ ਇੱਥੇ ਰਹਿ ਗਿਆ?
ਮੋਬਾਈਲ ਦਾ ਨਹੀਂ ਪਤਾ ਵੀ ਆਂਦੇ ਨਾਲ ਹੀ ਚੱਕ ਲਿਆ।
ਹਾਂਜੀ
ਕੱਲੀ ਸਕੂਟਰੀ ਦੀ ਚਾਬੀ ਵੀ ਉਹ ਸਵੇਰੇ ਮਿਲੀ ਇਹਨਾਂ ਨੂੰ, ਤੇ ਇਹ ਗੱਲ ਹੁਣ ਪਤਾ ਨਹੀਂ ਵੀ ਇੱਧਰ ਸਾਈਡ ਮਾਰੀ ਆ ਕਿ ਇੱਧਰ ਮਾਰੀ ਆ, ਰੱਬ ਹੀ ਜਾਣੇ।
ਜੀ। ਅੱਛਾ, ਇਹ ਵੀ ਕੰਫਰਮ ਨਹੀਂ ਹੈ।
ਇਹ ਕਨਫਰਮ।
ਇਹ ਇਹ ਫਿਰ ਗੱਲ ਤੁਹਾਨੂੰ ਦੱਸ ਦਈਏ, ਕਲੀਅਰ ਕਰ ਦਈਏ ਕਿ ਆਹ ਜੋ ਪੁਲ ਤੁਸੀਂ ਵੇਖ ਰਹੇ ਹੋ, ਨਹਿਰ ਦੇ ਦੋਨੋਂ ਕਿਨਾਰੇ ਤੁਹਾਨੂੰ ਵਿਖਾ ਦਈਏ ਕਿ ਇੱਕ ਤਰਫ ਇੱਧਰ ਦੀ ਪਾਣੀ ਆ ਰਿਹਾ, ਇਹ ਪਹਾੜਾਂ ਦੀ ਤਰਫ ਤੋਂ ਪਾਣੀ ਆ ਰਿਹਾ, ਔਰ ਦੂਸਰੀ ਤਰਫ ਇੱਧਰ ਜਿੱਧਰ ਪਿੰਡ ਦੇ ਲੋਕ, ਏਰੀਏ ਦੇ ਲੋਕ ਖੜੇ ਨੇ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਹਾਂਜੀ।
ਇਹ ਸਰ ਕਿਵੇਂ ਵੇਖਦੇ ਹੋ, ਤਿੰਨ ਦਿਨ ਹੋ ਗਏ ਆ, ਗੋਤਾਖੋਰਾਂ ਦੀਆਂ ਟੀਮਾਂ ਵੀ ਆ ਗਈਆਂ ਨੇ, ਲੇਕਿਨ ਅਜੇ ਵੀ ਕੋਈ ਭਾਲ ਨਹੀਂ, ਪਤਾ ਨਹੀਂ ਲੱਗਿਆ।
ਹਾਂ, ਟਰਾਈ ਕਰ ਕੋਸ਼ਿਸ਼ ਕਰਦੇ ਆ ਲਗਾਤਾਰ ਤੇ ਬੋਡੀ ਸ਼ਾਇਦ ਅੱਜ ਕੱਲ੍ਹ 'ਚ ਮਿਲ ਜਾਵੇ। ਹਾਂਜੀ।
ਹੋ ਕਈ ਵਾਰ ਬੋਡੀ ਜਿਹੜੀ ਆ ਤਿੰਨ ਚਾਰ ਦਿਨਾਂ ਬਾਅਦ ਵੈਸੇ ਵੀ ਉੱਤੇ ਆ ਜਾਂਦੀ ਆ, ਪਰ ਦੱਸਦੇ ਆ ਕਿ ਇਹਦੇ ਥੱਲੇ ਕੋਈ ਮਟੀਰੀਅਲ ਨਵਾਂ ਬਣਨ ਕਰਕੇ ਕੁਝ ਸੀਗਾ ਜਿਹਦੇ ਕਰਕੇ ਹੇਠਾਂ ਨਾ ਫਸਿਆ ਹੋਵੇ।
ਹਾਂਜੀ ਹਾਂਜੀ। ਇਹਦਾ ਬਾਰੇ ਮੈਨੂੰ ਪਤਾ ਨਹੀਂ ਹੈ ਥੱਲੇ, ਇਸ ਬਾਰੇ ਜਾਣਕਾਰੀ ਨਹੀਂ ਹੈ।
ਤੁਸੀਂ ਹੁਣੇ ਪਹੁੰਚੇ ਉਰੇ?
ਹਾਂ, ਕੱਲ੍ਹ ਵੀ ਇਹ ਦੋ ਲਗਾਤਾਰ ਲੱਭ ਰਹੇ ਆ, ਲਗਾਤਾਰ ਉਦੋਂ ਦੀ ਭਾਲ ਕਰ ਰਹੇ ਇਹਨੂੰ।
ਠੀਕ। ਇਹ ਦੱਸਦਾ ਹੀ ਹੈ ਕਿ ਪ੍ਰਸ਼ਾਸਨ ਵੀ ਪਹੁੰਚਿਆ, ਪੁਲਿਸ ਵੀ ਪਹੁੰਚੀ ਆ ਔਰ ਪਿੰਡ ਦੇ ਲੋਕ ਲਗਾਤਾਰ ਇੱਥੇ ਵੇਖ ਰਹੇ। ਸਰਦਾਰ ਜੀ ਸਤਿ ਸ਼੍ਰੀ ਅਕਾਲ ਜੀ, ਕਿਵੇਂ ਵੇਖਦੇ ਹੋ ਨੌਜਵਾਨ ਦੀ ਘਟਨਾ
ਸਤਿ ਸ਼੍ਰੀ ਅਕਾਲ ਜੀ। ਨੌਜਵਾਨ ਮੇਰਾ ਭਤੀਜਾ ਹੈ ਜੀ।
ਜੀ?
ਹਾਂਜੀ,
ਤੇ ਕੀ ਬਸ ਦਿਲ ਤੇ ਗੱਲ ਲਗਾ ਗਿਆ, ਝਗੜਾ ਇੱਕ ਮਾਮੂਲੀ ਕਹਿੰਦੇ ਨਾਰਮਲ ਮੂੰਹ ਨਾਲ ਗੱਲਾਂ ਹੋਈਆਂ।
ਮੂੰਹ ਨਾਲ ਗੱਲਾਂ ਹੋਈਆਂ, ਹੁਣ ਪਤਾ ਨਹੀਂ ਰੱਬ ਜਾਣਦਾ ਜਾਂ ਜਿਹਨੂੰ ਕਹੀਆਂ ਉਹ ਜਾਣਦਾ ਵੀ ਕੀ ਉਹਨੂੰ ਕਹਿਤਾ ਵੀ ਉਹਦੇ ਕੋਲ ਸਹਾਰ ਹੀ ਨਹੀਂ ਹੋਇਆ ਵੀ ਉਹਨੇ ਐਡਾ ਵੱਡਾ ਫੈਸਲਾ ਲੈ ਲਿਆ।
ਹੂੰ ਹੂੰ ਹੂੰ
ਕੋਈ ਆਪਣੇ ਘਰ ਮਾਂ ਪਿਓ ਨਾਲ, ਕੋਈ ਯਾਰ ਦੋਸਤ ਨਾਲ ਗੱਲਬਾਤ ਕਰਦਾ, ਕੋਈ ਹੱਲ ਹੁੰਦਾ।
ਅੱਜ ਕਿੰਨੇ ਦਿਨ ਹੋ ਗਏ, ਪੜਿਆ ਕਿੰਨਾ ਸੀ ਮੁੰਡਾ?
ਅੱਜ ਚੌਥਾ ਦਿਨ ਆ ਭਾਜੀ। ਪੜ੍ਹਿਆ, ਪਲੱਸ ਟੂ ਕੀਤੀ ਸੀ, ਕਾਰੋਬਾਰ ਬਹੁਤ ਵਧੀਆ ਚੱਲਣ ਡਿਆ ਸੀ, ਅੱਡੇ ਤੇ ਦੁਕਾਨ ਸੀ, ਬੜਾ ਵਧੀਆ ਕੰਮ ਸੀ ਮੁੰਡੇ ਦਾ। ਹੈ ਵੀ ਅੱਤ ਸ਼ਰੀਫ ਮੁੰਡਾ ਸੀ ਜਿਹਨੂੰ ਕਹਿੰਦੇ। ਅੱਜ ਤੱਕ ਕਿਸੇ ਨੂੰ ਮੇਰਾ ਖਿਆਲ ਵੀ ਲੜਨਾ ਤੇ ਦੂਰ ਦੀ ਗੱਲ, ਕਿਤੇ ਓਏ ਵੀ ਨਹੀਂ ਕਿਸੇ ਨੂੰ ਕਹੀ ਹੋਣੀ।
ਬਸ ਪਤਾ ਹੀ ਨਹੀਂ ਲੱਗਿਆ ਕਿ ਕਦੋਂ ਇਹ ਡਿਸੀਜਨ ਲੈ ਗਿਆ।
ਬਸ ਇਹ ਇਸੇ ਗੱਲ ਦਾ ਦੁੱਖ ਸਾਨੂੰ ਹੋਣ ਡਿਆ ਵੀ ਕੰਜਰ ਕਿਤੇ ਗੱਲ ਤੇ ਕਰ।
ਫਿਰ ਉਹਦਾ ਮੋਬਾਈਲ ਵੀ ਨਹੀਂ ਮਿਲਿਆ। ਮੋਬਾਈਲ ਸੁੱਚ ਆਫ ਆ ਰਿਹਾ ਜਾਂ ਕਿਵੇਂ, ਇਸ ਤਰ੍ਹਾਂ ਕੁਝ ਸਵਿਚ ਆਫ ਆ ਰਿਹਾ।
ਮੋਬਾਈਲ ਵੀ ਨਹੀਂ ਮਿਲਿਆ, ਸਵਿਚ ਆਫ ਆ ਰਿਹਾ।
ਦੱਸ ਦਈਏ ਕਿ ਉਹ ਨੌਜਵਾਨ ਦੀਆਂ ਜੋ ਨਿਸ਼ਾਨੀਆਂ ਸੀ, ਜਿਵੇਂ ਇੱਕ ਸਕੂਟਰੀ ਸੀਗੀ ਉਹ ਤਾਂ ਪੁਲ ਦੇ ਉੱਤੇ ਹੀ ਰਹਿ ਗਈ, ਪਰ ਮੋਬਾਈਲ ਜਿਹੜਾ ਉਹ ਨਹੀਂ ਮਿਲਿਆ, ਮੋਬਾਈਲ ਵੀ ਸਵਿਚ ਆਫ ਆ ਰਿਹਾ। ਔਰ ਇਸੇ ਨਹਿਰ ਦੇ ਵਿੱਚ ਅੱਪਰ ਭਰੀ ਦੁਆਬ ਨਹਿਰ, ਅਸੀਂ ਇਸ ਵੇਲੇ ਗੁਰਦਾਸਪੁਰ ਪਿੰਡ ਬੱਬੇਹਾਲੀ ਦੀ ਨਹਿਰ ਤੇ ਖੜੇ ਆ ਔਰ ਬੱਬੇਹਾਲੀ ਉਹ ਪਿੰਡ ਹੈ, ਉਹ ਯੋਧਿਆਂ ਦਾ ਪਿੰਡ ਹੈ ਜਿਸ ਪਿੰਡ ਦੇ ਵਿੱਚੋਂ ਬਹੁਤ ਸਾਰੇ ਪਹਿਲਵਾਨ ਹੋਏ ਔਰ ਪੰਜਾਬ ਦੀ ਨਾਮੀ ਛਿੰਝ ਕਰਕੇ ਜਾਣਿਆ ਜਾਂਦਾ ਪਿੰਡ ਬੱਬੇਹਾਲੀ। ਔਰ ਇੱਥੋਂ ਦਾ ਹੀ ਨੌਜਵਾਨ, ਲੇਕਿਨ ਪਤਾ ਨਹੀਂ ਕੀ ਕੁਦਰਤ ਨੂੰ ਭਾਣਾ ਪਸੰਦ ਸੀ ਔਰ ਕੁਦਰਤ ਵੱਲੋਂ ਉਸ ਦੇ ਦਿਮਾਗ ਵਿੱਚ ਕੀ ਆ ਗਿਆ ਕਿ ਉਸਨੇ ਸੁਸਾਈਡ ਦਾ ਆਪਣੇ ਦਿਮਾਗ ਦੇ ਵਿੱਚ ਧਾਰ ਲਿਆ, ਕਿਉਂਕਿ ਉਸ ਨੂੰ ਕੁਝ ਟਾਰਚਰ ਕੀਤਾ ਗਿਆ। ਟਾਰਚਰ ਕਰਨ ਦੇ ਨਾਲ ਗਾਲਾਂ ਕੱਢੀਆਂ ਗਈਆਂ। ਜਿਵੇਂ ਉਸ ਨੌਜਵਾਨ ਨੇ ਇੱਕ ਵੀਡੀਓ ਵਾਇਰਲ ਕੀਤੀ ਆ ਕਿ ਮੇਰੇ ਕੋਲ ਦੀ ਦੁਕਾਨ ਵਾਲਾ ਉਸਨੇ ਮੈਨੂੰ ਬਹੁਤ ਜ਼ਿਆਦਾ ਜਲੀਲ ਕੀਤਾ ਔਰ ਬਹੁਤ ਭੱਦੀ ਸ਼ਬਦਾਵਲੀ ਬੋਲੀ ਔਰ ਉਸ ਤੋਂ ਬਰਦਾਸ਼ਤ ਨਹੀਂ ਹੋਈ ਔਰ ਇੱਥੇ ਆ ਕੇ ਉਸਨੇ ਇਸ ਨਹਿਰ ਦੇ ਵਿੱਚ ਛਲਾਂਗ ਲਗਾ ਦਿੱਤੀ, ਜੋ ਇੱਥੋਂ ਦੇ ਚਸ਼ਮਦੀਦ ਦੱਸ ਰਹੇ ਆ ਕਿ ਸਕੂਟਰੀ ਇੱਥੇ ਮਿਲੀ ਸੀ। ਹੁਣ ਅੱਗੇ ਵਾਕਿਆ ਕੀ ਨਿਕਲਦਾ ਹੈ, ਅਗਲੀ ਅਪਡੇਟ ਵੀ ਤੁਹਾਨੂੰ ਦਿੰਦੇ ਰਹਾਂਗੇ ਔਰ ਲਗਾਤਾਰ ਤੁਹਾਨੂੰ ਇਹ ਵੀ ਦੱਸਾਂਗੇ ਕਿ ਗੋਤਾਖੋਰਾਂ ਦੀਆਂ ਟੀਮਾਂ ਕਿੱਥੋਂ ਕਿੱਥੋਂ ਆ ਕੇ ਸੇਵਾ ਨਿਭਾ ਰਹੀਆਂ ਨੇ, ਉਹ ਨੌਜਵਾਨ ਦਾ ਸਰੀਰ ਲੱਭਣ ਵਿੱਚ ਕੋਸ਼ਿਸ਼ਾਂ ਕਰ ਰਹੀਆਂ ਨੇ। ਔਰ ਇਹ ਵੀਡੀਓ ਨੂੰ ਫਿਲਹਾਲ ਤੁਸੀਂ ਸ਼ੇਅਰ ਕਰ ਦਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।